ਕੱਲ੍ਹ ਨੂੰ ਸਵੇਰੇ 8 ਵਜੇ EVM ਮਸ਼ੀਨਾਂ ਜਿੱਦਾਂ ਹੀ ਖੁੱਲਣਗੀਆਂ ਤਾਂ ਜਿਨ੍ਹਾਂ ਨੇ ਚੋਣ ਲੜੀ ਹੈ, ਉਹਨਾਂ ਉਮੀਦਵਾਰਾਂ ਦੀ ਕਿਸਮਤ ਵੀ ਖੁੱਲ੍ਹਣੀ ਸ਼ੁਰੂ ਹੋ ਜਾਵੇਗੀ। ਇਹ ਜੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਸਟਰੋਂਗ ਰੂਮ ਦੇ ਨਾਲ ਕਾਊਂਟਿੰਗ ਸੈਂਟਰ ਦੀਆਂ ਨੇ, ਜੋ ਕੱਲ ਸਵੇਰੇ 8 ਵਜੇ ਮਸ਼ੀਨਾਂ ਖੁੱਲ੍ਹਦਿਆਂ ਹੀ ਉਮੀਦਵਾਰਾਂ ਦੀ ਕਿਸਮਤ ਜਾਗਣੀ ਸ਼ੁਰੂ ਹੋ ਜਾਏਗੀ। 8 ਵਜੇ ਸ਼ੁਰੂ ਹੋਈ ਕਾਊਂਟਿੰਗ ਕਰੀਬ 1 ਤੋਂ 2 ਵਜੇ ਦੇ ਦਰਮਿਆਨ ਖਤਮ ਹੋ ਜਾਵੇਗੀ ਅਤੇ ਪਤਾ ਚੱਲ ਜਾਏਗਾ ਕਿ ਲੋਕਾਂ ਨੇ ਕਿਸ ਦੇ ਹੱਕ ਵਿੱਚ ਫਤਵਾ ਦਿੱਤਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਬਟਾਲਾ ਦੀ ਐਸਡੀਐਮ ਸ਼ਾਇਰੀ ਭੰਡਾਰੀ ਨੇ ਕਿਹਾ ਕਿ ਕੁੱਲ 14 ਰਾਊਂਡ ਹੋਣਗੇ। ਇੱਕ ਰਾਊਂਡ ਵਿੱਚ 14 ਮਸ਼ੀਨਾਂ ਖੁੱਲ੍ਹਣਗੀਆਂ ਤੇ 14 ਹੀ ਟੇਬਲ ਲੱਗੇ ਨੇ। ਚਾਹੇ ਅਧਿਕਾਰੀ ਨੇ ਜਾਂ ਫਿਰ ਕਾਊਂਟਿੰਗ ਸੈਂਟਰ ਦੇ ਵਿੱਚ ਆਉਣ ਵਾਲੇ ਸਿਆਸੀ ਲੋਕ ਨੇ, ਇਹਨਾਂ ਕੋਲ ਕੋਈ ਵੀ ਚੀਜ਼ ਨਹੀਂ ਹੋਣੀ ਚਾਹੀਦੀ, ਖਾਸ ਕਰਕੇ ਮੋਬਾਈਲ ਕਿਸੇ ਦੇ ਹੱਥ ਵਿੱਚ ਨਹੀਂ ਹੋਣਾ ਚਾਹੀਦਾ। ਸੁਰੱਖਿਆ ਦੇ ਪ੍ਰਬੰਧ ਪੂਰੇ ਨੇ, ਤਿੰਨ ਲੇਅਰ ਦੇ ਵਿੱਚ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ।
ਸਾਡੀ ਕਾਊਂਟਿੰਗ ਸਟਾਰਟ ਹੋ ਜਾਏਗੀ ਤੇ ਉਹਦੇ ਵਿੱਚ ਇੱਕ ਰਾਊਂਡ ਵਿੱਚ ਸਾਨੂੰ 14 ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, 35 ਮਿੰਟ, 45 ਮਿੰਟ ਲੱਗ ਸਕਦੇ ਆ। ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ 1-2 ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਰਾਊਂਡਸ ਦੀ ਗੱਲ ਕਰੀਏ, ਕਿੰਨੇ ਰਾਊਂਡਸ ਰਹਿਣਗੇ, ਕਿੰਨੇ ਕਾਊਂਟਿੰਗ ਏਜੰਟਸ ਹੋਣਗੇ, ਕਿੰਨੇ ਕੁ ਅਧਿਕਾਰੀ ਹੋਣਗੇ?
15 ਰਾਊਂਡਸ ਰਹਿਣਗੇ ਜੀ। ਹਰ ਪਾਰਟੀ ਦਾ ਹਰ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਪ੍ਰੈਜ਼ੈਂਟ ਹੋ ਸਕਦਾ ਹੈ। ਆਪਣੀ ਸਟੇਜ ਲੱਗੀ ਹੋਈ ਹੈ ਜਿੱਥੇ ਆਬਜ਼ਰਵਰ ਸਾਹਿਬ ਦਾ ਹੋਏਗਾ, ARO ਦਾ ਹੋਏਗਾ, ਬਾਕੀ ਕੈਂਡੀਡੇਟ ਤੇ election ਏਜੰਟ ਵੀ ਸਟੇਜ ਤੇ ਬੈਠ ਸਕਦੇ ਨੇ।
ਗੁਰਦਾਸਪੁਰ ਔਰ ਪਠਾਨਕੋਟ ਦੀ ਅਲੱਗ-ਅਲੱਗ ਜਗ੍ਹਾ ਤੇ ਕਿੱਥੇ ਕਿੱਥੇ ਕਾਊਂਟਿੰਗ?
ਗੁਰਦਾਸਪੁਰ ਦੀ ਜਿਹੜੀ ਹੋ ਰਹੀ ਹੈ, ਸੁਖਜਿੰਦਰਾ ਕਾਲਜ ਹੋ ਰਹੀ ਹੈ, ਪਠਾਨਕੋਟ ਦੀ ਪਠਾਨਕੋਟ ਹੋ ਰਹੀ ਹੈ। ਸੋ ਐਂਡ 'ਚ ਇਹਨਾਂ ਦੇ ਜਿਹੜੇ ਰਿਜ਼ਲਟ ਹੈ, ਉਹ ਕੰਪਾਈਲ ਕੀਤੇ ਜਾਣਗੇ।
ਓਵਰਆਲ ਦੇਖਿਆ ਜਾਏ ਤਾਂ ਕਿੰਨੇ ਵਜੇ ਤੱਕ ਨਤੀਜੇ ਸਾਰੇ ਕਲੀਅਰ ਹੋ ਸਕਦੇ ਨੇ?
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, 1 ਵਜੇ ਤੱਕ ਸਾਨੂੰ ਲਗਭਗ ਕਾਫੀ ਪੋਜੀਸ਼ਨ ਕਲੀਅਰ ਹੋ ਜਾਏਗੀ।
ਗੱਲ ਕੀਤੀ ਜਾਵੇ ਤਾਂ ਕਿਹੜਾ ਕਿਹੜਾ ਅਧਿਕਾਰੀ ਕੀ ਕੀ ਆਪਣੇ ਨਾਲ ਲੈ ਕੇ ਆ ਸਕਦਾ ਜਦੋਂ counting centre?
It is important ਜਿਹੜੇ ਕਾਊਂਟਿੰਗ ਏਜੰਟਸ ਹੈ, ਆਪਣੇ ਨਾਲ ਫਾਰਮ 18 ਲੈ ਕੇ ਆਉਣ, ਆਪਣੇ ID cards ਲੈ ਕੇ ਆਉਣ। ਜਿਹੜੇ ਆਪਣੇ ਅਧਿਕਾਰੀ ਹੈਗੇ ਆ, ਉਹ ਆਪਣਾ ID card ਤੇ ਡਿਊਟੀ ਰੋਸਟਰਸ ਆਪਣੇ ਨਾਲ ਲੈ ਕੇ ਆਉਣ। ਬਾਕੀ ਉਹਨਾਂ ਨੂੰ stationery, everything will be provided here.
ਜੇ ਦੇਖਿਆ ਜਾਵੇ ਤਾਂ ਜਿੰਨੇ ਵੀ ਲੋਕ ਆਉਣਗੇ, ਇਹਨਾਂ ਦੀ ਸੁਰੱਖਿਆ ਜਾਂ ਬਾਹਰੋਂ ਕਿੰਨੇ ਕੁ ਲੋਕ ਅਲਾਊਡ ਹੋ ਸਕਦੇ ਆ ਜਾਂ ਜੋ ਪ੍ਰਬੰਧਾਂ ਦੀ ਕਿਸ ਤਰ੍ਹਾਂ ਦੀ ਗੱਲ ਕੀਤੀ ਜਾਵੇ?
ਸਾਡੀ ਇੱਥੇ ਕਾਊਂਟਿੰਗ ਸੈਂਟਰ ਤੇ 3 ਟੀਅਰ ਸਿਕਿਉਰਿਟੀ ਜਿਹੜੀ ਹੈ ਅਵੇਲੇਬਲ ਹੈਗੀ ਹੈ। ਕਿਸੇ ਨੂੰ ਵੀ ਮੋਬਾਈਲ ਆਪਣਾ ਅੰਦਰ ਨਹੀਂ ਲਿਆਉਣ ਦਿੱਤਾ ਜਾਏਗਾ। ਜਿਹੜੀ ਵੀਡੀਓਗ੍ਰਾਫੀ ਹੈ, ਉਹ ਇਨਸ਼ੋਰ ਕੀਤੀ ਜਾਏਗੀ ਕਿ ਆਪਣੇ ਜਿਹੜੀ ਸੀਯੂ ਦੀ ਸੀਕ੍ਰੇਸੀ ਮੇਨਟੇਨ ਹੋਵੇ। ਸੋ ਐਂਡ ਪ੍ਰੋਪਰ ਡਿਸਿਪਲਿਨ ਨਾਲ ਆਪਣਾ ਕਾਊਂਟਿੰਗ ਪ੍ਰੋਸੀਜਰ ਐਸਟੈਬਲਿਸ਼ ਕੀਤਾ ਜਾਏ। ਤਾਂ ਮੈਂ ਆਸ਼ਾ ਕਰਦੀ ਹਾਂ ਕਿ ਸਾਡੀ ਅੱਛੀ ਪੀਸਫੁਲ ਟਰਾਂਸਪੇਰੈਂਟ ਕਾਊਂਟਿੰਗ ਹੋਏਗੀ।